ਕਿਮੇ ਥੀ ਗੰਜੀ, ਕਿਮੇ ਪੜ ਗੇ ਅੋਲ਼ੇ। ਇਹ ਹਰਿਆਣਵੀ ਕਹਾਵਤ ਯਾਦ ਆ ਗਈ ਜਦੋਂ ਇਹ ਖਬਰ ਕੱਲ੍ਹ ਦੇ ਅਖਬਾਰ 'ਚ, 17 ਮਾਰਚ ਦੇ ਅਖਬਾਰ 'ਚ ਪੜ੍ਹੀ ਕਿ ਗੰਜਾਪਣ ਦੂਰ ਕਰਵਾਉਣ ਆਏ ਲੋਕਾਂ ਨੂੰ ਲੱਗੀ ਲਾਗ। ਇਹ ਖਬਰ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਵੀ ਵੇਖਦੇ ਹਾਂ ਕਿ ਸੰਗਰੂਰ ਦੇ ਵਿੱਚ ਕੋਈ ਦਾਅਵਾ ਕਰਦਾ ਹੈ ਕਿ ਉਸ ਵੱਲੋਂ ਬਣਾਇਆ ਗਿਆ ਤੇਲ ਜਾਂ ਘੋਲ ਲਵਾਉਣ ਨਾਲ ਇੱਕੋ ਵਾਰੀ ਸਿਰ ਦੇ ਗਏ ਉੱਡੇ ਵਾਲ ਆ ਜਾਣਗੇ। ਤੇ ਇਸ ਦਾ ਸਿੱਟਾ ਇਹ ਹੋਇਆ ਕਿ ਉੱਥੇ ਜੋ ਲੋਕ ਪਹੁੰਚ ਰਹੇ ਨੇ ਵੱਡੀ ਤਾਦਾਦ ਦੇ ਵਿੱਚ, ਉਹਨਾਂ ਦੇ ਵਿੱਚ ਲਗਭਗ 2 ਦਰਜਨ ਲੋਕਾਂ ਨੂੰ ਲਾਗ ਲੱਗ ਗਈ। ਇਹ ਲਾਗ ਜਿਹੜੀ ਲੱਗੀ, ਜਿਸ ਦੇ ਵਿੱਚ ਅੱਖਾਂ ਦੇ ਵਿੱਚ ਉਹਨਾਂ ਨੂੰ ਤੇਜ਼ ਦਰਦ ਹੋਇਆ, ਜਲਨ ਹੋਈ ਹੈ ਤੇ ਜਦੋਂ ਹਸਪਤਾਲ ਇਹਨਾਂ ਲੋਕਾਂ ਨੂੰ ਲਿਜਾਇਆ ਗਿਆ ਤਾਂ ਉੱਥੇ ਇਹਨਾਂ ਨੂੰ ਐਡਮਿਟ ਕਰਨਾ ਪਿਆ ਤੇ ਡਾਕਟਰਾਂ ਦਾ ਇਹ ਕਹਿਣਾ ਸੀਗਾ ਕਿ ਜੇਕਰ ਇਹ ਤੇਲ ਅੰਦਰ ਜਿਨ੍ਹਾਂ ਦੇ ਗਿਆ ਹੋਵੇਗਾ, ਉਹਨਾਂ ਦੇ ਕੋਰਨੀਆ ਵੀ ਡੈਮੇਜ ਹੋ ਸਕਦੇ ਆ। ਕਈ ਲੋਕਾਂ ਨੂੰ ਦਵਾਈ ਦੇ ਕੇ ਘਰ ਭੇਜ ਦਿੱਤਾ ਗਿਆ ਤੇ ਕਈਆਂ ਨੂੰ ਦਾਖਲ ਵੀ ਕਰਨਾ ਪਿਆ। ਤੇ ਉੱਥੇ ਪ੍ਰਸ਼ਾਸਨ ਜਿਹੜਾ ਹੈ ਉਹ ਹੁਣ ਲਕੀਰ ਪਿੱਟ ਰਿਹਾ ਹੈ। ਉਪ ਮੰਡਲ ਮੈਜਿਸਟ੍ਰੇਟ ਕਹਿ ਰਿਹਾ ਹੈ ਕਿ ਇਹ ਦੇਖਿਆ ਜਾਵੇਗਾ, ਜਾਂਚ ਕੀਤੀ ਜਾਵੇਗੀ ਕਿ ਇਸ ਕੈਂਪ ਦੀ ਮਨਜ਼ੂਰੀ ਲਈ ਗਈ ਹੈ ਜਾਂ ਨਹੀਂ। ਸੋ ਸਾਥੀਓ, ਧਿਆਨ ਨਾਲ ਜਦੋਂ ਅਸੀਂ ਅਜਿਹੇ ਇਸ਼ਤਿਹਾਰ ਜਾਂ ਇਸ ਤਰ੍ਹਾਂ ਦੀ ਕੋਈ ਵੀ ਖਬਰ ਵੇਖਦੇ ਹਾਂ ਤਾਂ ਉਸ ਦੀ ਚੰਗੀ ਤਰ੍ਹਾਂ ਪੁਣ ਛਾਣ ਕਰਕੇ ਹੀ ਉੱਥੇ ਜਾਇਆ ਜਾਵੇ, ਧਿਆਨ ਰੱਖਿਆ ਜਾਵੇ।